ਦੌਲਤ ਸਰਮਾਏ ਈਮਾਂ ਬਵਦ, ਹਰ ਗਦਾ ਅਜ਼ ਯਾਦ ਓ ਸੁਲਤਾਨ ਬਵਦ। ਤੋ ਮੈਂ ਫਿਰ ਦੁਹਰਾਵਾਂ, ਧਨ ਕਮਾਉਣ ਲਈ ਸਮਾਂ ਚਾਹੀਦਾ, ਵਕਤ ਚਾਹੀਦਾ। ਧਰਮ ਕਮਾਉਣ ਲਈ ਵੀ ਵਕਤ ਚਾਹੀਦਾ, ਸਮਾਂ ਚਾਹੀਦਾ। ਧਨ ਕਮਾਉਣ ਲਈ ਅਕਲ ਚਾਹੀਦੀ ਹੈ। ਧਰਮ ਵੀ ਬੇਵਕੂਫ ਬੰਦੇ, ਮੂੜ ਬੰਦੇ ਨਹੀਂ ਕਮਾ ਸਕਦੇ। ਕੋਈ ਸੂਝ ਸਮਝ ਚਾਹੀਦੀ। ਇਹ ਸੂਝ ਸਮਝ ਸੰਗਤ ਦੇ ਚ ਮਿਲਦੀ। ਗੁਰੂ ਦੁਆਰੇ ਹੋਏ ਸੋਝੀ ਪਾਇਸ, ਇਹ ਸਮਝ ਇੱਥੋਂ ਮਿਲਦੀ। ਹਾਰ ਪਰਿਓ ਸੁਆਮੀ ਕੇ ਦੁਆਰੇ, ਦੀਜੇ ਬੁੱਧ ਵਿਵੇਕਾ। ਹੇ ਪ੍ਰਭੂ, ਥੱਕ ਹਾਰ ਕੇ, ਏ ਗੁਰੂ, ਮੈਂ ਤੇਰੀ ਸ਼ਰਨ ਆਇਆ, ਤੂੰ ਮੈਨੂੰ ਉਹ ਅਕਲ ਦੇ ਜਿਹੜੀ ਰੱਬ ਨੂੰ ਸਮਝ ਸਕਦੀ, ਤੂੰ ਮੈਨੂੰ ਉਹ ਹਿਰਦਾ ਦੇ ਜਿਹੜਾ ਪ੍ਰਭੂ ਨੂੰ ਜਪ ਸਕਦਾ। ਇਹ ਮੰਗ ਹੈ। ਹਾਰ ਪਰਿਓ ਸੁਆਮੀ ਕੇ ਦੁਆਰੇ, ਦੀਜੇ ਬੁੱਧ ਵਿਵੇਕਾ। ਮੈਂ ਫਿਰ ਦੁਹਰਾਵਾਂ, ਧਨ ਕਮਾਉਣ ਲਈ ਸਰੀਰਕ ਬਲ ਚਾਹੀਦਾ, ਤਾਕਤ ਚਾਹੀਦੀ ਹੈ ਸਰੀਰ। ਧਰਮ ਕਮਾਉਣ ਲਈ ਵੀ ਚਾਹੀਦਾ। ਕਮਜ਼ੋਰ ਬੰਦਾ, ਲਾਗਰ ਬੰਦਾ, ਬਿਮਾਰ ਬੰਦਾ ਕਿਵੇਂ ਅੰਮ੍ਰਿਤ ਵੇਲੇ ਉੱਠੇਗਾ, ਕਿਵੇਂ ਨਾਮ ਜਪ, ਕਿਸ ਤਰ੍ਹਾਂ ਗੁਰਦੁਆਰੇ ਆਏ? ਸਰੀਰਕ ਤੌਰ ਤੇ ਨਿਰਬਲ ਮਨੁੱਖ ਨਾ ਧਨ ਕਮਾ ਸਕਦਾ ਹੈ ਨਾ ਧਰਮ। ਅਕਲ ਦੇ ਤਲ ਤੇ ਮੂੜ ਬੰਦਾ ਨਾ ਢੰਗ ਨਾਲ ਧਨ ਕਮਾ ਸਕਦਾ ਹੈ ਨਾ ਧਰਮ। ਆਲਸੀ ਮਨੁੱਖ ਜੋ ਸਮਾਂ ਹੀ ਨਹੀਂ ਕੱਢਦਾ, ਨਾ ਧਨ ਕਮਾ ਸਕਦਾ ਹੈ ਨਾ ਧਰਮ। ਧਨ ਸਮਾਂ ਮੰਗਦਾ ਹੈ, ਧਰਮ ਵੀ ਸਮਾਂ ਮੰਗਦਾ ਹੈ। ਧਨ ਅਕਲ ਮੰਗਦਾ ਹੈ, ਨਾਮ ਵੀ, ਧਰਮ ਵੀ ਅਕਲ ਮੰਗਦਾ। ਸਰੀਰਕ ਸ਼ਕਤੀ ਚਾਹੀਦੀ ਹੈ ਧਨ ਕਮਾਉਣ ਵਾਸਤੇ, ਸਰੀਰਕ ਬਲ ਚਾਹੀਦਾ ਹੈ ਧਾਰਮਿਕ ਸਾਧਨਾ ਕਰਨ ਵਾਸਤੇ। ਮਨੁੱਖ ਧਨ ਕਮਾਉਣ ਲਈ ਸਮਾਂ ਕੱਢ ਲੈਂਦਾ ਹੈ, ਧਰਮ ਲਈ ਨਹੀਂ। ਧਨ ਕਮਾਉਣ ਦੇ ਵਿੱਚ ਪੂਰੀ ਅਕਲ ਵਰਤ ਲੈਂਦਾ ਹੈ, ਧਰਮ ਦੇ ਵਿੱਚ ਨਹੀਂ। ਕਦੀ ਕਦਾਈ ਕੋਈ ਵਰਤਦੇ ਨੇ, ਨਹੀਂ ਤੇ ਸਾਰੀ ਦੁਨੀਆ ਦਾ ਮੈਂ ਭਰਮਣ ਕਰਕੇ ਦੇਖਿਆ, ਔਰ ਪੈਂਤਾਲੀ ਸਾਲ ਹੋ ਗਏ ਨੇ ਮੈਨੂੰ ਇਹ ਕਥਾ ਕਰਦਿਆਂ, ਥੋੜੇ ਜਿਹੇ ਬੰਦੇ ਨੇ ਜੋ ਅਕਲ ਨੂੰ ਵਰਤਦੇ ਨੇ ਨਾਮ ਕਮਾਉਣ ਦੇ, ਨਾਮ ਜਪਣ। ਜਗਤ ਵਿੱਚ ਬਹੁਤ ਥੋੜੇ ਜਿਹੇ ਬੰਦੇ ਨੇ ਜੋ ਨਾਮ ਜਪਣ ਲਈ ਸਮਾਂ ਕੱਢਦੇ। ਪੁਰਾਣਾ ਜ਼ਮਾਨਾ ਜਦ ਰੇਲਾਂ, ਮੋਟਰਾਂ, ਗੱਡੀਆਂ ਨਹੀਂ ਸਨ, ਹਵਾਈ ਜਹਾਜ਼ ਨਹੀਂ ਸਨ, ਜ਼ਮੀਨ ਦਾ ਸਫ਼ਰ ਮਨੁੱਖ ਪੈਰਾਂ ਨਾਲ ਚੱਲ ਕੇ ਤੈਅ ਕਰਦਾ ਸੀ। ਦਸ ਪੰਦਰਾਂ ਮੀਲ ਦੀ ਵਾਟ ਵੀ ਹੋਵੇ ਤੇ ਸਾਰਾ ਦਿਨ ਲੱਗ ਜਾਂਦਾ ਸੀ ਚਲਦਿਆਂ ਚਲਦੇ। ਧਰਮ ਦਾ ਮਾਰਗ ਵੀ ਬੜਾ ਸੁਸਤ ਸੀ। ਤੀਰਥਾਂ ਦਾ ਰਟਨ, ਵਰਤ ਰੱਖੋ, ਤੈਂਤੀ ਕਰੋੜ ਦੇਵਤਿਆਂ ਦੀ ਪੂਜਾ, ਤਰ੍ਹਾਂ ਤਰ੍ਹਾਂ ਦੇ ਕਰਮ ਸਾਧਨਾ, ਅਠਾਹਠ ਤੀਰਥਾਂ ਦਾ ਭਰਮਣ, ਤਰ੍ਹਾਂ ਤਰ੍ਹਾਂ ਦੇ ਹਵਨ, ਯੱਗ, ਪੂਜਾ ਪਾਠ, ਬੜੀ ਲੰਬੀ ਕਿਰਿਆ ਸੀ। ਸੁਸਤ ਢੰਗ ਸੀ, ਹੌਲੇ ਹੌਲੇ। ਜਿਵੇਂ ਉਹਨਾਂ ਦਿਨਾਂ 'ਚ ਜ਼ਮੀਨ ਦਾ ਰਸਤਾ ਆਹਿਸਤਾ ਆਹਿਸਤਾ ਤੈਅ ਹੁੰਦਾ ਸੀ, ਧਰਮ ਦੇ ਮਾਰਗ ਤੇ ਵੀ ਲੋਕੀ ਆਹਿਸਤਾ ਆਹਿਸਤਾ ਚੱਲਦੇ ਸਨ, ਪਰ ਚੱਲਦੇ ਸਨ, ਬਹੁਤਾਤ ਦੇ ਚੱਲਦੇ ਸਨ। ਯੁੱਗ ਦੇ ਬਦਲਦਿਆਂ, ਯੁੱਗ ਬਦਲਦਾ ਹੈ ਮਨੁੱਖ ਦੀ ਸੋਚਣੀ ਦੇ ਮੁਤਾਬਕ, ਵਿਚਾਰਾਂ ਦੇ ਮੁਤਾਬਕ, ਅਕਲ ਦੇ ਮੁਤਾਬਕ। ਆਪ ਦੀ ਗਿਆਤ ਲਈ ਅਰਜ਼ ਕਰਾਂ, ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਕਿਸ ਤਰ੍ਹਾਂ ਨਾਪੋਗੇ, ਤੋਲੋਗੇ, ਯੁੱਗ ਬਦਲ ਗਏ। ਸੋਈ ਚੰਦ ਚੜੇ ਸੇ ਤਾਰੇ, ਸੋਈ ਦਿਨੀਅਰ ਤਪਤ ਰਹੇ। ਸੂਰਜ ਤੇ ਉਹੀ ਹੈ ਜਿਹੜਾ ਸਤਯੁਗ ਦੇ ਸੀ, ਚੰਦਰਮਾ ਵੀ ਉਹੀ ਹੈ, ਇਹ ਜ਼ਮੀਨ ਵੀ ਉਹੀ ਹੈ, ਗ੍ਰਹਿ ਨਛੱਤਰ ਤਾਰੇ ਸਿਆਰੇ ਵੀ ਉਹੀ ਨੇ, ਵਗਦੀ ਹੋਈ ਪਵਨ ਵੀ ਉਹੀ ਹੈ। ਗੁਰੂ ਨਾਨਕ ਕਹਿੰਦੇ ਨੇ ਸਾਗਰ ਸਮੁੰਦਰ ਵੀ ਉਹੀ ਹੈ ਜੋ ਹਜ਼ਾਰਾਂ ਸਾਲ ਪਹਿਲੇ ਸੀ।